ਅੱਜ ਸਾਡੇ ਸਤਿਕਾਰਯੋਗ ਜਿਹੜੇ ਪਾਰਟੀ ਦੇ ਵਰਕਿੰਗ ਪ੍ਰੈਜ਼ੀਡੈਂਟ ਆ ਸਰਦਾਰ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ, ਉਹਨਾਂ ਨੇ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਕੱਲ੍ਹ ਸੌਂਪੀ ਹੈ ਵਰਕਿੰਗ ਪ੍ਰੈਜ਼ੀਡੈਂਟ ਦੀ, ਉਹ ਜ਼ਿੰਮੇਵਾਰੀ ਸ਼ੁਰੂ ਕਰਨ ਤੋਂ ਪਹਿਲਾਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਵਾਸਤੇ ਤਖਤ ਸ੍ਰੀ ਅਨੰਦਪੁਰ ਸਾਹਿਬ ਜਾ ਰਹੇ ਸੀ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਇਤਿਹਾਸਕ ਸਥਾਨ ਭੱਠਾ ਸਾਹਿਬ ਦੇ ਵਿੱਚ ਵੀ ਜਾਣ ਤੋਂ ਪਹਿਲਾਂ ਇੱਥੇ ਵੀ ਨਤਮਸਤਕ ਹੋਣ ਦਾ ਪ੍ਰੋਗਰਾਮ ਬਣਾਇਆ। ਇਸ ਤੋਂ ਬਾਅਦ ਉਹ ਅਨੰਦਪੁਰ ਸਾਹਿਬ ਜਾਣਗੇ। ਕੱਲ੍ਹ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਪਾਰਟੀ ਦਾ ਜਿਹੜਾ ਸਾਰਾ ਪਾਰਲੀਮੈਂਟਰੀ ਬੋਰਡ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ, ਜਿਹੜੀ ਪਿੱਛੇ ਝੁੰਦਾ ਕਮੇਟੀ ਬਣੀ ਸੀ ਉਹਦੇ ਜਿਹੜੇ ਚੇਅਰਮੈਨ ਸੀ ਸਰਦਾਰ ਇਕਬਾਲ ਸਿੰਘ ਝੁੰਦਾ, ਜਿਹੜੇ ਕੋਰ ਕਮੇਟੀ ਦੇ ਮੈਂਬਰ ਆ, ਸਾਰਿਆਂ ਨੂੰ ਕੱਲ੍ਹ ਮੀਟਿੰਗ ਵਾਸਤੇ ਪਿੰਡ ਬਾਦਲ ਬੁਲਾਇਆ ਸੀ। ਇੱਕ ਤਾਂ ਜੋ ਕੁਛ ਗਿੱਦੜਬਾਹੇ ਦੇ ਵਿੱਚ ਡਿਵੈਲਪਮੈਂਟ ਹੋਈਆਂ ਉਹ ਉਹਨਾਂ ਨੇ ਪਾਰਲੀਮੈਂਟਰੀ ਬੋਰਡ ਦੇ ਨਾਲ ਵੀ ਬਾਕੀ ਸੀਨੀਅਰ ਸਾਥੀਆਂ ਸਾਰਿਆਂ ਦੇ ਨਾਲ ਡਿਸਕਸ ਕੀਤੀ। ਦੂਜੀ ਉਹਨਾਂ ਨੇ ਆਪਣੀ ਮਨ ਦੀ ਇੱਛਾ ਜ਼ਾਹਰ ਕੀਤੀ ਕਿ ਕਿਉਂਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਅਸੀਂ ਆਪਣਾ ਸਪਸ਼ਟੀਕਰਨ ਦੇ ਚੁੱਕੇ ਹਾਂ ਔਰ ਕੱਲ੍ਹ ਨੂੰ ਸੁਣਵਾਈ ਹੈ, ਉਹਨਾਂ ਨੇ ਆਪਣੀ ਭਾਵਨਾ ਪ੍ਰਗਟ ਕੀਤੀ ਸੀ ਕਿ ਮੈਂ ਚਾਹੁੰਦਾ ਕਿ ਇੱਕ ਸਧਾਰਨ ਸਿੱਖ ਦੀ ਤਰ੍ਹਾਂ ਕੱਲ੍ਹ ਜਦੋਂ ਸੁਣਵਾਈ ਹੋਵੇ ਤੇ ਮੈਂ ਸਧਾਰਨ ਸਿੱਖ ਦੀ ਤਰ੍ਹਾਂ ਜਿਹੜੀ ਹੈ ਉਹ ਸੁਣਵਾਈ ਨੂੰ ਸੁਣਨਾ ਚਾਹੁੰਦਾ। ਔਰ ਉਹਨਾਂ ਨੇ ਉਸ ਵੇਲੇ ਜਿਹੜੇ ਪਾਰਟੀ ਦੇ ਸਾਡੇ ਸੀਨੀਅਰ ਮੋਸਟ ਜਿਹੜੇ ਲੀਡਰ ਆ, ਬਾਦਲ ਸਾਹਿਬ ਦੇ ਸਭ ਤੋਂ ਪੁਰਾਣੇ ਸਾਥੀ, ਵੈਸੇ ਪਹਿਲਾਂ ਵੀ ਉਹ ਸੈਕਟਰੀ ਜਨਰਲ ਨੇ ਪਾਰਟੀ ਦੇ, ਪਾਰਲੀਮੈਂਟਰੀ ਬੋਰਡ ਦੇ ਵੀ ਚੇਅਰਮੈਨ ਨੇ, ਡਿਸਪਲਨਰੀ ਕਮੇਟੀ ਦੇ ਵੀ ਚੇਅਰਮੈਨ, ਔਰ ਸਭ ਤੋਂ ਵੱਡੀ ਗੱਲ ਹੈ ਕਿ ਜਿੰਨੇ ਵੀ ਪਾਰਟੀ ਦੇ ਵਿੱਚ ਸਾਡੇ ਇਸ ਵੇਲੇ ਮੌਜੂਦਾ ਲੀਡਰ ਨੇ ਸਭ ਤੋਂ ਉਮਰ 'ਚ ਵੀ ਵੱਡੇ ਆ, ਤਜਰਬੇ 'ਚ ਵੀ ਵੱਡੇ ਆ, ਰੁਤਬੇ 'ਚ ਵੀ ਵੱਡੇ। ਸੋ ਇੱਕ ਨੈਚੁਰਲ ਚਾਇਸ ਸੀ ਤੇ ਉਹਨਾਂ ਨੇ ਪ੍ਰਧਾਨ ਸਾਹਿਬ ਨੇ ਇਹਨਾਂ ਨੂੰ ਕੱਲ੍ਹ ਬੇਨਤੀ ਕੀਤੀ ਸੀ ਕਿ ਮੈਂ ਚਾਹੁੰਦਾ ਕਿ ਤੁਸੀਂ ਵਰਕਿੰਗ ਪ੍ਰੈਜ਼ੀਡੈਂਟ ਦੀਆਂ ਜ਼ਿੰਮੇਵਾਰੀਆਂ ਤੁਸੀਂ ਸੰਭਾਲੋ। ਇਸ ਕਰਕੇ ਉਹ ਜ਼ਿੰਮੇਵਾਰੀ ਸੰਭਾਲਣ ਤੋਂ ਪਹਿਲਾਂ ਅਕਾਲ ਪੁਰਖ ਦਾ ਸ਼ੁਕਰਾਨਾ ਕਰਨ ਵਾਸਤੇ ਅੱਜ ਆਸ਼ੀਰਵਾਦ ਲੈਣ ਵਾਸਤੇ ਭੂੰਦੜ ਸਾਹਿਬ ਆਏ ਆ, ਰੋਪੜ ਵੀ ਆਏ ਆ। ਅਸੀਂ ਸਾਰੇ ਰੋਪੜ ਦੀ ਜ਼ਿਲ੍ਹਾ ਪ੍ਰਧਾਨ ਵੀ, ਸਾਡੇ SGPC ਦੇ ਮੈਂਬਰ ਸਾਹਿਬਾਨ ਵੀ, ਸਾਰੇ ਹਲਕਿਆਂ ਦੇ ਇੰਚਾਰਜ ਸਾਹਿਬਾਨ ਵੀ, ਸਰਕਲਾਂ ਦੇ ਪ੍ਰਧਾਨ ਵੀ, ਗੁਰਦੁਆਰਾ ਸਾਹਿਬ ਦੇ ਪ੍ਰਧਾਨ ਵੀ, ਸ਼ਹਿਰ ਦੇ ਵੀ ਪ੍ਰਧਾਨ, ਸਾਰੇ ਅਸੀਂ ਇਹਨਾਂ ਨੂੰ ਇੱਥੇ ਆਇਆਂ ਨੂੰ ਜੀ ਆਇਆਂ ਵੀ ਆਖਦਾ ਤੇ ਮੈਂ ਭੂੰਦੜ ਸਾਹਿਬ ਨੂੰ ਬੇਨਤੀ ਕਰਦਾ ਕਿ ਉਹ ਜਿਹੜੀ ਉਹ ਸ਼ਬਦ ਜਿਹੜੇ ਜ਼ਰੂਰ ਕਹਿਣ।
ਬਾਦਲ ਜੀ ਨੂੰ
ਸਭ ਤੋਂ ਪਹਿਲਾਂ ਤਾਂ
ਜੋ ਪ੍ਰਧਾਨ ਸਾਹਿਬ ਨੇ ਪਾਰਟੀ ਦੇ ਜੋ ਸਾਰੇ ਸੀਨੀਅਰ ਸਾਥੀ ਸੀ, ਕੱਲ੍ਹ ਉਹਨਾਂ ਨੇ ਰਾਏ ਕਰਕੇ ਇਹ ਬੜੀ ਜ਼ਿੰਮੇਵਾਰੀ ਤੇ ਔਖੀ ਸੇਵਾ ਸੀ, ਇਹ ਮੇਰੇ ਜ਼ਿੰਮੇ ਲਾਈ। ਜਦੋਂ ਸਾਰੇ ਸਾਥੀਆਂ ਨੇ ਮਿਲ ਕੇ ਕਿਹਾ ਤਾਂ ਮੈਨੂੰ ਸਿਰ ਝੁਕਾਉਣਾ ਪਾਰਟੀ ਵਾਸਤੇ ਮੇਰਾ ਫਰਜ਼ ਬਣਦਾ ਸੀ। ਉਹ ਸਿਰ ਝੁਕਾਉਂਦਾ ਹੋਇਆ ਇਹ ਸੇਵਾ ਦੇ ਵਾਸਤੇ ਗੁਰੂ ਤੋਂ ਆਸ਼ੀਰਵਾਦ ਲੈਣ ਵਾਸਤੇ ਪਹਿਲਾਂ ਅਨੰਦਪੁਰ ਸਾਹਿਬ ਕੇ ਅਸੀਂ ਗੁਰੂ ਤੋਂ ਆਸ਼ੀਰਵਾਦ ਲਿਆ। ਤੇ ਰਸਤੇ 'ਚ ਇਹ ਵੀ ਗੁਰੂ ਦਾ ਵੱਡਾ ਸਥਾਨ ਹੈ, ਇਹ ਜਗ੍ਹਾ ਆਈ, ਇੱਥੇ ਮੱਥਾ ਟੇਕਿਆ, ਗੁਰੂ ਤੋਂ ਆਸ਼ੀਰਵਾਦ ਲਿਆ। ਇਸ ਤੋਂ ਬਾਅਦ ਅਨੰਦਪੁਰ ਸਾਹਿਬ ਸਾਰੇ ਸਾਥੀਆਂ ਨਾਲ ਜਾਵਾਂਗੇ। ਇਸ ਕਰਕੇ ਪਹਿਲਾਂ ਸਾਡਾ ਇਹ ਕੰਮ ਹੈ। ਕੁਦਰਤੀ ਫੈਸਲਾ ਜਿਹੜਾ ਕਿ ਤਰੀਕ ਅੱਜ ਸੀ, ਉਹਦਾ ਫੈਸਲਾ ਉਹਨਾਂ ਨੇ ਸੁਣਾਇਆ। ਜੋ ਫੈਸਲਾ ਸੁਣਾਇਆ ਹੈ, ਜੋ ਗੁਰੂ ਦਾ ਸਿੱਖ ਹੈ, ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹੈ, ਉਹ ਅਕਾਲ ਤਖਤ ਨੂੰ ਸਰਬੋਤਮ ਮੰਨਦਾ ਹੈ, ਉੱਥੋਂ ਜੋ ਫੈਸਲਾ ਆਉਂਦਾ ਉਹ ਸਦਾ ਸਿਰ ਝੁਕਾਉਂਦਾ। ਅਸੀਂ ਕਦੇ ਸੋਚ ਹੀ ਨਹੀਂ ਸਕਦੇ ਕਿ ਅਸੀਂ ਉਸ ਫੈਸਲੇ 'ਤੇ ਕੋਈ ਕਿੰਤੂ ਕਰੀਏ, ਕੋਈ ਇਹ ਕਹੀਏ ਕਿ ਐ ਨਹੀਂ ਇਉਂ ਹੈ। ਇਸ ਕਰਕੇ ਜੋ ਫੈਸਲਾ ਆਇਆ, ਪ੍ਰਧਾਨ ਸਾਹਿਬ ਪਹਿਲਾਂ ਹੀ ਲਿਖ ਕੇ ਦੇ ਕੇ ਆਏ ਨੇ। ਉਹਨਾਂ ਨੇ ਆਪਣੇ ਲਿਖਤ ਦੇ ਵਿੱਚ ਹੀ ਕਹਿਤਾ ਸੀ ਕਿ ਜੋ ਹੋਇਆ ਜਾਣੇ ਅਣਜਾਣੇ, ਸਰਕਾਰ ਤੋਂ ਹੋਇਆ, ਪਾਰਟੀ ਤੋਂ ਹੋਇਆ, ਮੈਂ ਸਾਰਾ ਆਪਦੀ ਝੋਲੀ 'ਚ ਪਾਉਂਦਾ ਅਤੇ ਝੋਲੀ 'ਚ ਪਾ ਕੇ ਗੁਰੂ ਪਾਸੋਂ ਆਸ਼ੀਰਵਾਦ ਮੰਗਦਾ ਕਿ ਜੋ ਮੈਨੂੰ ਸੇਵਾ ਮਨਜ਼ੂਰ ਹੈ। ਅਤੇ ਫਿਰ ਉਸ ਤੋਂ ਬਾਅਦ ਅੱਜ ਤਾਂ ਕੋਈ ਸਵਾਲ ਹੀ ਨਹੀਂ ਕਿ ਉਸ ਫੈਸਲੇ 'ਤੇ ਕੋਈ ਪ੍ਰਧਾਨ ਦੀ ਜਾਂ ਅਸੀਂ ਕੋਈ ਕਿੰਤੂ ਕਰੀਏ, ਨਾ ਕਰ ਸਕਦੇ ਹਾਂ, ਨਾ ਕਰੀਏ ਅਤੇ ਨਾ ਕਦੇ ਆਉਣ ਵਾਲੀ ਜ਼ਿੰਦਗੀ 'ਚ ਕਰੀਏ। ਸਭ ਉਹਦੇ ਹੁਕਮ ਨੇ, ਉਹਦੇ ਨਾਲ ਸਾਰਾ ਸੰਸਾਰ ਚੱਲਦਾ। ਸੋ ਹੱਥ ਬੰਨ੍ਹ ਕੇ, ਸਿਰ ਝੁਕਾ ਕੇ, ਸਿਰ ਮੱਥੇ ਫੈਸਲਾ ਕਰਦੀ ਹੈ। ਜਦੋਂ ਗੁਰੂ ਬਖਸ਼ਿਸ਼ ਕਰਦਾ ਹੋ ਜਾਂਦਾ। ਮੈਂ ਇਸ ਨੂੰ ਕਹਾਂ ਦੇਰ ਹੈ, ਛੇਤੀ ਹੈ, ਇਹ ਜਿਹੜਾ ਹੈਗਾ ਆਪੋ ਆਪਣੀ ਸੋਚ ਹੈ। ਇਸ ਕਰਕੇ ਜੋ ਫੈਸਲਾ ਹੋ ਗਿਆ ਮੈਂ ਤਾਂ ਉਹਨੂੰ ਸਿਰ ਮੱਥੇ ਮੰਨਦਾ, ਮੇਰਾ ਕੋਈ ਦੇਰ ਅੰਧੇਰ 'ਤੇ ਕੋਈ ਟਿੱਪਣੀ ਨਹੀਂ, ਮੇਰੇ ਤੱਕ ਜੋ ਹੋ ਗਿਆ ਠੀਕ।
ਨਹੀਂ, ਫੈਸਲਾ ਇਹ ਜੇ ਇਹੀ ਮਤਲਬ ਮੇਰਾ ਕਹਿਣ ਦਾ ਮਤਲਬ,
ਇਹ ਕੀਤਾ ਸਾਰੇ ਸਾਥ। ਮੈਂ ਕਾਕਾ ਇਸੇ ਗੱਲ ਦਾ ਜਵਾਬ ਦਿੱਤਾ ਹੈ ਕਿ ਦੇਰ ਸਵੇਰ ਤਾਂ ਆਪੋ ਆਪਣੇ ਖਿਆਲ ਹੈ, ਲੇਕਿਨ ਜੋ ਫੈਸਲਾ ਕਰਤਾ ਪ੍ਰਧਾਨ ਜੀ ਨੇ, ਮੈਂ ਤਾਂ ਉਹਦੇ ਅੱਗੇ ਸਿਰ ਝੁਕਾਉਣਾ। ਮੈਂ ਦੇਰ ਅੰਧੇਰ ਤੇ ਲੇਟ ਤੇ ਹਸਤੇ ਕੋਈ ਮੇਰੀ ਟਿੱਪਣੀ ਨਹੀਂ।
ਅੱਛਾ, ਜਿਹੜੇ ਰੁੱਸੇ ਹੋਏ ਗਏ ਨੇ ਉਹਨਾਂ ਨੂੰ ਮਨਾਉਣ ਵਾਸਤੇ ਆ, ਉਹਨਾਂ ਨੂੰ ਹਜਮ ਨਹੀਂ ਹੋ ਰਿਹਾ ਤੁਹਾਡਾ ਇਹ ਫੈਸਲਾ, ਤੇ ਉਹਨਾਂ ਲਈ ਤੁਹਾਡੀ ਕੀ ਪ੍ਰਤੀਕਿਰਿਆ ਹੈ?
ਮੈਂ ਨਾ ਰੁੱਸੇ ਗਿਣਾ, ਨਾ ਵਿਰੋਧੀ ਗਿਣਾ, ਨਾ ਮੈਂ ਕਹਾ ਉਹਨਾਂ ਨੂੰ ਹਜਮ ਨਹੀਂ ਹੁੰਦਾ। ਧੰਨ ਭਾਗ, ਜੋ ਕਹਿਣ ਉਹ ਵੀ ਸੱਤ ਵਚਨ। ਸਾਡਾ ਤਾਂ ਇਹ ਹੈ ਕਿ ਸਾਨੂੰ ਗੁਰੂ ਸ਼ਕਤੀ ਬਖਸ਼ੇ। ਸਾਡੇ ਸਾਹਮਣੇ ਬੜੇ ਵੱਡੇ ਚੈਲੰਜ ਹੈ ਕੌਮ ਸਾਹਮਣੇ। ਅਸੀਂ ਇੱਕ ਮਿਨੋਰਟੀ ਕਮਿਊਨਿਟੀ ਪਾਰਟੀ ਹਾਂ, ਬਹਾਦਰ ਕੌਮ ਹੈ, ਹਮੇਸ਼ਾ ਸਾਡੇ ਗੁਰੂਆਂ ਤੋਂ ਲੈ ਕੇ ਗੁਰੂ ਮੁਗਲਾਂ ਨਾਲ ਲੜੇ, ਅੰਗਰੇਜ਼ਾਂ ਨਾਲ ਸਾਡੇ ਵੱਡੇ ਬਜ਼ੁਰਗ ਲੜੇ, 70 ਸਾਲ ਦੇ ਅਸੀਂ ਲੜਦੇ ਆਉਂਦੇ ਹਾਂ। ਸਾਡੇ ਸਾਹਮਣੇ ਬਹੁਤ ਵੱਡੇ ਵੱਡੇ ਚੈਲੰਜ ਹੈ। ਮੇਰੀ ਨਿਗਾਹ ਆਪਣੇ ਸਾਥੀਆਂ ਨੂੰ ਲੈ ਕੇ ਉਸ ਵਾਸਤੇ ਕਿ ਸਾਨੂੰ ਗੁਰੂ ਕਿਰਪਾ ਕਰੇ ਸਾਡਾ ਮੂੰਹ ਉੱਧਰ ਹੋਵੇ, ਨਾ ਇੱਧਰ ਹੋਵੇ, ਨਾ ਇੱਧਰ ਹੋਵੇ।
ਪਾਰਟੀ ਦੀ ਮਜ਼ਬੂਤੀ ਲਈ ਹੁਣ ਕੀ ਏਜੰਡਾ ਹੈ ਜੀ ਤੁਹਾਡੇ ਕੋਲ?
ਪਹਿਲਾ ਤੁਹਾਡੀ ਕਿਆ ਕਰੋਗੇ?
ਜੋ ਸਾਰੇ ਸਾਥੀ ਰਾਏ ਦੇਣਗੇ, ਇਹਨਾਂ ਦੀ ਰਾਏ ਨਾਲ ਜੋ ਹੁਕਮ ਕਰਨਗੇ, ਦਾਸ ਸੇਵਾਦਾਰ ਹੈ, ਉਸ ਤਰ੍ਹਾਂ ਹੀ ਕੰਮ ਕਰਾਂਗੇ।
ਭੁੰਦੜ ਸਾਹਿਬ,
ਗੁਰੂ ਸੰਤੁਸ਼ਟ ਕਰੇ ਨਾ, ਬੰਦਾ ਕਿਸੇ ਨੂੰ ਸੰਤੁਸ਼ਟ ਨਹੀਂ ਕਰ ਸਕਦਾ।
ਕੋਈ ਤੁਹਾਨੂੰ ਵੀ ਵਧਾਈਆਂ ਦਾ ਕੋਈ ਆਇਆ ਜੀ ਫੋਨ ਬਾਗੀ ਧੜੇ ਤੋਂ?
ਮੇਰੇ ਨਾਲ ਤਾਂ ਕੋਈ ਜੇ ਨਾਰਾਜ਼ ਹੈ ਮੈਂ ਤਾਂ ਉਹ ਵੀ ਨਹੀਂ ਗਿਣਦਾ। ਜੇ ਮੇਰੇ ਸਾਹਮਣੇ ਆ ਕੇ ਕਹਿ ਦੇ ਤੂੰ ਬਹੁਤ ਮਾੜਾ, ਮੈਂ ਕੋਈ ਸੱਤ ਵਚਨ,
ਨਹੀਂ ਨਹੀਂ, ਵਧਾਈਆਂ।
ਮੈਂ ਕਹਿੰਦਾ ਸਾਰੀ ਚੀਜ਼ ਦਾ ਸੱਤ ਵਚਨ ਮੈਂ ਹੁਣ ਕਿਹਦੀ ਕਿਹਦੀ ਦੱਸਾਂ। ਬਹੁਤ ਗੁਰੂ ਦੀ ਕਿਰਪਾ ਹੋਈ ਹੈ।
ਤੁਹਾਨੂੰ ਉਮੀਦ ਹੈ ਵੀ ਹੁਣ ਇਹ ਇਕੱਠਾ ਹੋ ਜਾਏਗਾ ਅਕਾਲੀ ਦਲ?
ਕਿਸੇ ਨੇ ਤੁਸੀਂ ਸਭ ਤੋਂ ਵੱਡੇ ਖੋਜੀ ਤੁਸੀਂ ਹੋ, ਤੁਸੀਂ ਦੱਸ ਲਓ ਵੀ ਕਿੰਨੀਆਂ ਕੁ ਗਾਲਾਂ ਆਈਆਂ ਨੇ, ਕਿੰਨੀਆਂ ਕੁ ਲਿਹਾਜ਼ਾਂ ਆਈਆਂ ਨੇ, ਤੁਸੀਂ ਦੇਖ ਲਓ। ਕਿਉਂਕਿ ਅੱਜ ਕੱਲ੍ਹ ਤਾਂ ਬੜਾ ਪੁੱਠਾ ਕੰਮ ਹੈ ਸੋਸ਼ਲ ਮੀਡੀਆ, ਮੈਂ ਤਾਂ ਝਾਕਦਾ ਹੀ ਨਹੀਂ, ਨਾ ਮੈਂ ਟੈਲੀਫੋਨ ਸੁਣਾ, ਨਾ ਮੈਂ ਗਾਲ ਕੰਨ 'ਚ ਪਾਵਾਂ।
ਅੱਛਾ ਭੁੰਦੜ ਸਾਹਿਬ, ਜਿਸ ਤਰੀਕੇ ਦਾ
ਮੈਂ ਤਾਂ ਕਹਿਣਾ ਵੀ ਅੱਗੇ ਵਧੀ ਜਾਓ, ਨਾ ਇੱਧਰ ਝਾਕੋ ਨਾ। ਬਾਦਲ ਸਾਹਿਬ ਤੋਂ ਮੈਂ ਜ਼ਿੰਦਗੀ 'ਚ ਇਹ ਸਿੱਖਿਆ। ਮੈਂ ਛੋਟਾ ਸੀ ਬੜਾ, 18-20 ਸਾਲ ਛੋਟਾ ਸੀ ਉਹਨਾਂ ਦੀ ਉਮਰ 'ਚ। ਕਈ ਵਾਰੀ ਸਾਥੀ ਕਹਿੰਦੇ, ਜਿਵੇਂ ਚੀਮੇ ਸਾਹਿਬ ਮੈਨੂੰ ਕਹਿੰਦੇ ਵੀ ਐ ਨਹੀਂ ਐ ਕਰਨਾ, ਤਾਂ ਮੈਨੂੰ ਕਹਿੰਦੇ ਭੂੰਦੜ ਸਾਹਿਬ ਤੂੰ ਕਹਿ।
ਭੁੰਦੜ ਸਾਹਿਬ
ਮੈਂ ਇੱਕ ਵਾਰੀ ਕਹਿਦਾ ਤਾਂ ਮੈਨੂੰ ਕਹਿੰਦੇ ਭੂੰਦੜ ਸਾਹਿਬ ਤੁਸੀਂ ਤਜਰਬਾ ਜੇ ਘੱਟ ਹੈ, ਨਾ ਇੱਧਰ ਝਾਕੋ ਨਾ ਇੱਧਰ ਝਾਕੋ, ਆਪਣਾ ਕੰਮ ਹੈ ਅੱਗੇ ਵੱਧ ਕੇ ਕੰਮ ਕਰਨਾ, ਆਪੇ ਬਾਕੀ ਪਿੱਛੇ ਰਹਿਣਗੇ, ਆਪਾਂ ਕੰਮ ਕਰਕੇ ਅੱਗੇ ਵਧੀਏ। ਆਪਾਂ ਦੂਜੇ ਦੀ ਵੱਟ ਨਾ ਵਾਹੀਏ, ਦੂਜੇ ਦੀ ਫਸਲ ਦਾ ਨੁਕਸਾਨ ਨਾ ਕਰੀਏ, ਆਪਣੀ ਫਸਲ ਜ਼ੋਰ ਲਾ ਕੇ ਕਰੀਏ ਤੇ ਉਹ 'ਚ ਵੱਧ ਪੈਦਾ ਕਰੀਏ।
ਚਲੋ ਭੁੱਲਰ, ਤੁਹਾਡਾ
ਨਹੀਂ, ਸਿੱਧਾ ਨਿਸ਼ਾਨਾ।
ਉਹ ਸਿੱਖਿਆ।
ਨਾ ਬਹੁਤ ਲੰਬਾ ਯਾਨੀ ਕਿ ਰਾਜਨੀਤਿਕ ਕੈਰੀਅਰ ਆ, ਕਿਆ ਤੁਸੀਂ ਇਸ ਹੁਣ ਅੱਜ ਜਿਹੜੀ ਪ੍ਰਧਾਨਗੀ ਮਿਲੀ ਹੈ ਇਹਨੂੰ ਪਾ ਕੇ ਕੈਸਾ ਮਹਿਸੂਸ ਕਰ?
ਤਜਰਬਾ
ਦੇਖੋ, ਮੈਂ ਤਾਂ ਹੱਥ ਬੰਨੇ ਸੀ, ਨਾਲ ਬੈਠੇ ਮੇਰੇ, ਮੈਂ ਜ਼ਿਆਦਾ ਨਹੀਂ ਕਹਿਣਾ, ਇਹਨਾਂ ਨੇ ਬਹੁਤ ਕੁਛ ਕਹਿ ਤਾ, ਮੈਂ ਹੱਥ ਬੰਨੇ ਸੀ। ਲੇਕਿਨ ਅਖੀਰ ਇਹਨੇ ਕਿਹਾ ਕਿ ਸਾਡਾ ਹੁਕਮ ਹੈ। ਪ੍ਰਧਾਨ ਜੀ ਤੋਂ ਬਾਅਦ ਇਹਨਾਂ ਨੇ ਕਿਹਾ ਸਾਰਿਆਂ ਨੇ, ਸਾਡਾ ਹੁਕਮ ਹੈ। ਸਤ ਵਚਨ ਬਹੁਤ ਔਖਾ ਕੰਮ ਹੈ, ਬੜੀ ਵੱਡੀ ਸੇਵਾ ਹੈ। ਮੈਂ ਇਹਨੂੰ ਅਹੁਦਾ ਨਹੀਂ ਸਮਝਦਾ, ਮੈਂ ਇਹਨੂੰ ਸੇਵਾ ਸਮਝਦਾ ਪੰਥ ਦੀ।
ਪਾਵਰ ਮਿਲੀ ਹੈ ਜੀ ਪੂਰੀ?
ਨਾ ਕੋਈ ਮੈਂ ਇਹਨੂੰ ਪਾਵਰ ਨਹੀਂ ਸਮਝਦਾ, ਮੈਂ ਇਹਨੂੰ ਔਖਾ ਸਮੇਂ ਦੀ ਸੇਵਾ ਸਮਝਦਾ ਅਤੇ ਗੁਰੂ ਤੋਂ ਆਸ਼ੀਰਵਾਦ ਮੰਗਦਾ ਅਤੇ ਇੱਕ ਆਹ ਸੰਗਤ ਤੋਂ ਮੰਗਦਾ। ਸੰਗਤ ਗੁਰੂ ਦੀ ਹੈ ਅਤੇ ਗੁਰੂ ਸਭ ਦਾ ਗੁਰੂ ਹੈ, ਇਸ ਕਰਕੇ ਉਹ ਆਸ਼ੀਰਵਾਦ ਦੇਵੇ, ਅਸੀਂ ਹੱਥੋਂ ਗਲਤੀ ਨਾ ਹੋਵੇ, ਕੰਮ ਕਰਨ ਦੀ ਸ਼ਕਤੀ ਦੇਵੇ।
ਅੱਛਾ,
ਗਲਤੀਆਂ ਕਰਾਂਗੇ, ਚੰਗਾ ਹੋਏਗਾ ਤਾਂ ਗੁਰੂ ਮਹਾਰਾਜ ਤੇ ਸੰਗਤ ਕਰੇਗੀ।
ਜਿਨ੍ਹਾਂ ਹਾਲਾਤਾਂ
ਇਹ ਵੀ ਸਾਰੇ ਜਦੋਂ ਬੈਠ ਕੇ ਰਾਏ ਕਰਾਂਗੇ, ਜੋ ਏਜੰਡਾ ਤੈਅ ਹੋਏਗਾ ਉਹਦੇ ਮੁਤਾਬਕ ਚੱਲੇਗਾ। ਮੈਂ ਇਕੱਲਾ ਤਾਂ ਫਿਰ ਫੈਸਲਾ ਤਾਂ ਗਲਤ ਹੋ ਜਾਊਗਾ, ਮੈਂ ਤਾਂ ਡਿਕਟੇਟਰ ਬਣ ਜਾਊ। ਇਸ ਕਰਕੇ ਸਾਥੀਆਂ ਦੀ ਰਾਏ, ਜੋ ਗੁਰੂ ਕਰਦਾ ਸਭ ਠੀਕ ਕਰਦਾ।
ਅੱਛਾ।
ਕਦੇ ਵੀ ਗੁਰੂ ਦੇ ਕਹੇ ਨੂੰ ਇਹ ਨਾ ਕਹੋ ਗਲਤ, ਉਹਨੂੰ ਕਹੋ ਸੱਤ ਵਚਨ। ਮੈਂ ਤਾਂ ਇੱਕ ਚੀਜ਼ ਜ਼ਿੰਦਗੀ ਸਿੱਖਿਆ, ਗੁਰਬਾਣੀ ਵੀ ਸਾਨੂੰ ਇਹੀ ਸਮਝਾਉਂਦੀ ਹੈ, ਸੁਖੀ ਵਸੇ ਮਸਕੀਨੀ ਆਪ ਨਿਵਾਰ ਤਲੇ, ਬੜੇ ਬੜੇ ਹੰਕਾਰੀਆਂ ਨਾਨਕ ਗਰਭ ਗਲੇ। ਕੋਈ ਚੀਜ਼ ਦਾ ਹੰਕਾਰ ਨਾ ਕਰੋ, ਔਰੰਗਜ਼ੇਬ ਵਰਗਿਆਂ ਦੇ ਟੁੱਟ ਗਏ ਨੇ। ਇਸ ਕਰਕੇ ਨੀਵੀਂ ਪਾ ਕੇ ਚੱਲੋ, ਗੁਰੂ ਤੋਂ ਆਸ਼ੀਰਵਾਦ ਲਓ। ਆਹ ਦੋ ਗੱਲਾਂ ਸਿੱਖਿਆ, ਇਹੀ ਗੁਰੂ ਕਿਰਪਾ ਕਰੇ, ਇਹ ਤੋਂ ਡੋਲਣ ਨਾ ਦੇ।
ਨਹੀਂ, ਫੇਰ ਵੀ ਭਾਜਪਾ ਦੀ ਪਾਰਲੀਮੈਂਟ ਮੈਂਬਰ ਵੀ ਹੈ।
ਉਹਦੇ ਬਾਰੇ ਮੇਰੀ ਟਿੱਪਣੀ ਇਹ ਹੈ ਕਿ ਭਾਜਪਾ ਨੂੰ ਸਮਝਣਾ ਚਾਹੀਦਾ ਕਿ ਏਡੇ ਵੱਡੇ ਨਫ਼ਰਤ ਭਰੇ ਬਿਆਨ ਇੱਕ ਲੜਕੀ ਤੋਂ ਦਵਾ ਰਹੇ ਹੈ। ਮੈਂ ਉਹ ਲੜਕੀ ਨੂੰ ਕੁਛ ਨਹੀਂ ਕਹਾਂਗਾ ਕਿਉਂਕਿ ਇਹਨਾਂ ਦੀ ਮੈਂਬਰ ਪਾਰਲੀਮੈਂਟ ਹੈ, ਇਸ ਕਰਕੇ ਜ਼ਿੰਮੇਵਾਰੀ ਪਾਰਟੀ ਦੀ ਬਣਦੀ ਹੈ। ਇਹ ਨਹੀਂ ਕਿ ਅਸੀਂ ਪਾਰਟੀ ਇਹਦੇ ਨਾਲ ਸਹਿਮਤ ਨਹੀਂ, ਪਾਰਟੀ ਨੂੰ ਜਾਂ ਤਾਂ ਪਾਰਟੀ ਕੱਢੇ, ਨਹੀਂ ਉਹਨੂੰ ਕੋਈ ਮੈਂ ਬਿਆਨ ਵਾਪਸ ਲੈਣੀ ਹੈ, ਮੇਰੇ ਤੋਂ ਗਲਤੀ ਹੋਈ ਹੈ। ਇਸ ਕਰਕੇ ਮੈਂ ਆਪ ਦੀ ਬਜਾਏ ਟਿੱਪਣੀ ਮੈਂ ਬੀਜੇਪੀ ਨੂੰ ਕਹਾਂਗਾ ਕਿ ਦੇਸ਼ ਦਾ ਬਹੁਤ ਵੱਡਾ ਨੁਕਸਾਨ ਕਰ ਰਹੇ ਹੋ। ਕਿੱਡੀ ਬਹਾਦਰ ਕੌਮ, ਇੱਕ ਉਹ ਲੋਕ ਕਿਸਾਨ ਜਿਨ੍ਹਾਂ ਨੇ ਆਪਣਾ ਖੂਨ ਪਸੀਨਾ ਇਹ ਦੇਸ਼ ਮੰਗਦਾ ਸੀ, 420 ਤੇ ਥੱਲੇ ਆਉਂਦੀ ਸੀ ਕਣਕ ਘੋੜਿਆਂ ਨੂੰ ਖਾਣ ਵਾਲੀ ਜਿਹੜੀ ਖਵਾਉਂਦੇ ਸੀ, ਭੁੱਖਾ ਮਰਦਾ ਸੀ ਦੇਸ਼, ਅੱਜ ਸਰਪਲਸ ਹੋ ਰਹੀ ਹੈ। ਉਸ ਕਿਸਾਨਾਂ ਨੂੰ ਗਾਲਾਂ ਕੱਢਦੇ ਨੇ, ਉਸ ਕੌਮ ਨੂੰ ਗਾਲਾਂ ਕੱਢਦੇ ਨੇ ਜਿਹੜੀ ਕੌਮ ਨੇ ਇਸ ਦੇਸ਼ ਨੂੰ ਬਚਾਉਣ ਵਾਲੀ ਹੈ। ਇਸ ਕਰਕੇ ਮੈਂ ਬੀਜੇਪੀ ਨੂੰ ਕਹਾਂਗਾ, ਉਹਨੂੰ ਨਹੀਂ ਕਹਾਂਗਾ ਕਿ ਉਹਨਾਂ ਨੂੰ ਇਹ ਸੋਚਣਾ ਚਾਹੀਦਾ ਕਿ ਇਸ ਦੇਸ਼ ਦਾ ਨੁਕਸਾਨ ਕਰ ਰਹੇ।
ਅਖੀਰ 'ਚ
ਪਰ ਧਾਰਮਿਕ ਤੌਰ ਤੇ ਜਿਹੜੀ ਕੱਟੜਤਾ ਦੇਸ਼ ਦੇ ਵਿੱਚ ਬਣੀ ਹੈ, ਇਹਦੇ ਲਈ ਤੁਸੀਂ ਕਿਹਨੂੰ ਜ਼ਿੰਮੇ
ਟੁੱਟ ਫੁੱਟ ਤਾਂ ਹੀ ਹੋਈ ਹੈ ਨਾ ਕਿ ਮਿਨੋਰਟੀ ਨਾਲ ਠੀਕ ਵਿਹਾਰ ਨਹੀਂ ਹੋ ਰਿਹਾ, ਦੇਸ਼ ਦੇ ਹਾਲਾਤ ਠੀਕ ਨਹੀਂ, ਫੈਸਲੇ ਗਲਤ ਹੋ ਰਹੇ ਨੇ, ਇਸੇ ਕਰਕੇ ਸਾਡੇ ਫੈਸਲੇ ਟੁੱਟ ਫੁੱਟ ਹੋਈ ਹੈ।
ਅੱਛਾ,
ਟਕਸਾਲੀ ਆਗੂ।
ਟਕਸਾਲੀ ਅਕਾਲੂ ਤਾਂ ਜਿੰਨੇ ਪੁਰਾਣੇ ਵੱਡੇ ਤੋਂ ਵੱਡੇ ਬਜ਼ੁਰਗ ਨੇ, ਬਹੁਤ ਦੇ ਮੈਨੂੰ ਟੈਲੀਫੋਨ ਇੱਥੋਂ ਵੀ ਦੇਸ਼ੋਂ ਵਿਦੇਸ਼ੋਂ ਆ ਰਹੇ ਨੇ ਅਤੇ ਸਾਰਿਆਂ ਨੂੰ ਹੈ ਕਿ ਸਾਰੇ ਤਕੜੇ ਹੋ, ਲੜੋ ਤਕੜੇ ਹੋ ਕੇ, ਜਿਵੇਂ ਅਟਾਰੀ ਵਾਲਾ ਬਾਬਾ ਲੜਿਆ ਸੀਗਾ ਅਤੇ ਯੁੱਧ ਤੁਹਾਡਾ ਉੱਥੇ ਹੀ ਹੈ। ਅਤੇ ਜਿਹੜੇ ਭਰਾ ਕੋਈ ਇੱਧਰ ਬੋਲਦੇ ਨੇ ਜਾਂ ਇੱਧਰ ਬੋਲਦੇ, ਉਹਨਾਂ ਨੂੰ ਵੀ ਕਹਿੰਦੇ ਕਿ ਭਰਾਵੋ ਸਾਨੂੰ ਦੀ ਬਜਾਏ ਉਹਨਾਂ ਨਾਲ ਲੜੀਏ ਜਿਹੜੇ ਆਪਾਂ ਨੂੰ ਸਾਰਿਆਂ ਨੂੰ ਤੰਗ ਕਰਦੇ ਨੇ, ਜਿਨ੍ਹਾਂ ਨੇ ਮਸਲੇ ਪੈਦਾ ਕੀਤੇ ਨੇ। ਮੇਰੀ ਸਭ ਨੂੰ ਬੇਨਤੀ ਹੈ, ਸਭ ਦਾ ਧੰਨਵਾਦ।
ਠੀਕ।
ਕਿ ਸਾਡੀ ਲੜਾਈ ਹੈ ਦਿੱਲੀ ਨਾਲ, ਇੱਥੇ ਸਾਡੇ ਗੁਰੂ ਲੜਦੇ ਰਹੇ, ਇੱਥੇ ਸਾਡੇ ਬਜ਼ੁਰਗ ਲੜਦੇ ਰਹੇ। ਅਸੀਂ ਬੜਾ ਦਿੱਲੀ ਵਾਸਤੇ ਕੁਰਬਾਨੀਆਂ ਸਾਡੇ ਗੁਰੂਆਂ ਨੇ ਕੀਤੀਆਂ, ਤੱਤੀਆਂ ਤਵੀਆਂ 'ਤੇ ਬੈਠੇ, ਸੀਸ ਵੀ ਭੇਟ ਕੀਤੇ, ਪਰਿਵਾਰ ਵੀ ਭੇਟ ਕੀਤੇ, ਲੇਕਿਨ ਦਿੱਲੀ ਤੇ ਨੂੰ ਤਰਸ ਨਹੀਂ ਆਇਆ। ਅੱਜ ਵੀ ਸਾਡੇ ਬਜ਼ੁਰਗਾਂ ਨੇ ਵੀ ਬੜੀ ਕੁਰਬਾਨੀ ਕੀਤੀ ਅੰਗਰੇਜ਼ ਵੇਲੇ, ਅਸੀਂ ਵੀ 70 ਸਾਲ ਦੇ ਲੜਦੇ ਆਉਂਦੇ ਹਾਂ। ਐਮਰਜੈਂਸੀ ਵੇਲੇ ਮੈਂ MLA ਸੀ, ਹੱਥਕੜੀਆਂ ਲਾ ਕੇ ਮੈਂ ਪੇਸ਼ ਹੁੰਦਾ ਰਿਹਾ। ਆਹ ਸਾਰੇ ਦੁਨੀਆ ਫੜ ਲਈ ਸੀ, ਅਸੀਂ ਨਹੀਂ ਫੜੇ, ਲੇਕਿਨ ਇਹ ਸਾਰੇ ਲੋਕ ਜੇਲ੍ਹਾਂ 'ਚ ਗਏ ਸੀ ਜਿਹੜੇ ਵੱਡੇ ਬਜ਼ੁਰਗ ਨੇ ਇਹਨਾਂ ਤੋਂ, ਕਿਉਂਕਿ ਦੇਰ ਹੋ ਗਈ, ਇਹਨਾਂ 'ਚ ਕੋਈ ਹੋਏਗਾ ਉਹਨਾਂ 'ਚੋਂ। ਸੋ ਲੇਕਿਨ ਦਿੱਲੀ ਸਾਡੇ ਨਾਲ ਬੇਇਨਸਾਫੀ ਕਰਨ ਨੂੰ ਹਟ ਨਹੀਂ ਰਹੀ। ਅਤੇ ਮੈਂ ਸਾਰੇ ਸਾਥੀਆਂ ਨੂੰ ਕਹਾਂਗੇ ਭਰਾਵੋ, ਪਰਿਵਾਰ 'ਚ ਜੇ ਆਪਾਂ ਇੱਕ ਪਰਿਵਾਰ ਕਹਿੰਦੇ ਹਾਂ, ਪਰਿਵਾਰ ਦੇ ਵਿੱਚ ਰਾਇਆਂ ਵੱਖ ਹੋ ਸਕਦੀਆਂ, ਕਿਸੇ ਕੰਮ ਕਾਰ ਵਾਲੇ ਬੰਦੇ ਤੋਂ ਕੋਈ ਕਮੀ ਰਹਿ ਸਕਦੀ ਹੈ, ਲੇਕਿਨ ਪਰਿਵਾਰ ਤਾਂ ਚੱਲਦਾ ਜੇ ਅਸੀਂ ਇੱਕ ਮੱਤ ਹੋ ਕੇ ਉਸ ਕਮੀ ਨੂੰ ਭੁੱਲੀਏ, ਜਿਹੜੀ ਦੁਸ਼ਮਣ ਜਿੱਥੋਂ ਵਾਰ ਕਰ ਰਿਹਾ ਉਹ ਦੁਸ਼ਮਣ ਵੱਲ ਮੂੰਹ ਕਰੀਏ। ਇਹ ਮੇਰੀ ਸਾਰਿਆਂ ਨੂੰ ਬੇਨਤੀ ਹੈ।
ਪੰਜਾਬ ਦੀ ਸਰਕਾਰ ਦੀ ਵਰਕਿੰਗ ਨੂੰ ਲੈ
ਸਾਰੀ ਜਨਤਾ ਜਾਣਦੇ ਆ, ਮੈਂ ਕੀ ਰਾਏ ਦੇਵਾਂਗਾ, ਮੇਰੀ ਰਾਏ ਕਿਹੜਾ ਮੰਨੀ ਜਾਣੀ ਹੈ, ਜਨਤਾ ਹੀ ਫੈਸਲੇ ਕਰੇ। ਇਹ ਇੱਕ ਚੀਜ਼ ਮੈਂ ਦੱਸਦਾ, ਮੇਰੀ ਰਾਏ ਕੋਈ ਨਹੀਂ, ਮੈਂ ਇੰਨੀ ਗੱਲ ਪੁੱਛਦਾ ਕਿ ਕੱਲ੍ਹ ਹੀ 650 ਕਰੋੜ ਜਿਹੜਾ ਪ੍ਰੋਜੈਕਟ ਸੀ ਬੁੱਢੇ ਨਾਲੇ ਦਾ, ਉਹਦੇ ਨੀਂਹ ਪੱਥਰ 'ਤੇ ਮੁੱਖ ਮੰਤਰੀ ਅਤੇ ਉਸ MLA ਦੀ ਫੋਟੋ ਸੀ, ਜਿਹੜਾ ਆਪ ਕੁਹਾੜਿਆਂ ਨਾਲ ਉਹਨੂੰ ਵੱਢ ਰਿਹਾ ਸੀ।
ਜੀ।
ਇੱਕ ਗੱਲ, ਵਿਜੇ ਕੁਮਾਰ ਪ੍ਰਤਾਪ ਜਿਹੜਾ ਕਿ ਆਈ ਜੀ ਦੀ ਰਿਟਾਇਰਮੈਂਟ ਲੈ ਕੇ ਇਹਨਾਂ ਦਾ MLA ਬਣ ਗਿਆ, ਉਹ ਪੋਸਟਾਂ ਪਾਉਂਦਾ, ਉਹਨੂੰ ਸੰਮਣ ਹੋ ਗਏ ਨੇ। ਇਹ ਦੋ ਗੱਲਾਂ ਤੋਂ ਤੁਸੀਂ ਲੋਕ ਰਾਏ ਲੈ ਲਓ, ਸਾਡੀ ਰਾਏ ਲਓ ਹੀ ਨਾ। ਕੀ ਕੀ ਵਿਚਾਰ ਹੈ?
ਅੱਛਾ,
ਇਹ ਉਹਨਾਂ ਦੀ ਪਾਰਟੀ ਹੈ, ਅਸੀਂ ਤਾਂ ਪਾਰਟੀ ਹੈ ਨਹੀਂ। ਅਸੀਂ ਤਾਂ ਲੋਕਾਂ ਨੂੰ ਉਦੋਂ ਕਹਿੰਦੇ ਸੀ ਭਾਈ ਇਹ ਜਿਹੜੇ ਵਾਅਦੇ ਨੇ ਅਮਰਿੰਦਰ ਸਿੰਘ ਦੇ 7-5 ਸਾਲ ਦੇ ਵਾਅਦਿਆਂ 'ਚੋਂ ਜ਼ੀਰੋ ਵੀ ਨਹੀਂ ਨਿਕਲੀ, ਇਹਨਾਂ ਦੇ ਵਾਅਦਿਆਂ 'ਚੋਂ ਵੀ 2.5 ਸਾਲ ਹੋ ਗਏ ਜ਼ੀਰੋ ਨਹੀਂ ਨਿਕਲ ਰਹੀ। ਦਿਨ ਬ ਦਿਨ 7 ਸਾਲ ਹੋ ਗਏ, 7.5 ਸਾਲ ਸਾਨੂੰ ਗਿਆ ਨੂੰ, ਸਾਥੋਂ ਹਜ਼ਾਰ ਕਮੀ ਰਹੀ ਉਹ ਇਨਸਾਨ ਆ, ਸਾਡੀ ਸਰਕਾਰ ਤੋਂ ਹਜ਼ਾਰ ਕਮੀਆਂ ਰਹੀਆਂ ਹੋਣਗੀਆਂ, ਲੇਕਿਨ ਉਸ ਤੋਂ ਬਾਅਦ 1 ਇੰਚ ਅੱਗੇ ਤੁਰੇ ਦਿਖਾ ਦਿਓ 7 ਸਾਲਾਂ 'ਚ ਕਿਸੇ ਪੁਆਇੰਟ 'ਤੇ ਕੋਈ ਕਹਿ ਦੇ ਕਿ ਆਹ ਤੁਹਾਥੋਂ ਚੰਗਾ ਕੰਮ ਕਰ ਗਿਆ, ਅਸੀਂ ਉਹਨੂੰ ਸੱਤ ਵਚਨ ਕਹਿ ਦਿਆਂਗੇ। ਅਸੀਂ ਇਹਨਾਂ ਵਾਂਗੂ ਨਿੰਦਿਆ ਨਹੀਂ ਕਰਦੇ ਵੀ ਉਹਨਾਂ ਨੇ ਕਰਤਾ, ਉਹਨਾਂ ਨੇ ਕਰਤਾ, ਅਸੀਂ ਕਹਾਂਗੇ ਚੰਗਾ ਕਰਤਾ। ਚਿੱਟਾ ਘਟਿਆ ਦੱਸ ਦਿਓ, ਰੇਤਾ ਘਟਿਆ ਦੱਸ ਦਿਓ, ਬਜਰੀ ਘਟੀ ਦੱਸ ਦਿਓ, ਰਿਸ਼ਵਤ ਘਟੀ ਦੱਸ ਦਿਓ, ਕੋਈ ਹੋਰ ਕੰਮ ਦੱਸ ਦਿਓ ਜਿਹੜਾ ਚੰਗਾ ਹੋਇਆ। ਸੋ ਸਭ ਦਾ ਧੰਨਵਾਦ, ਮਿਹਰਬਾਨੀ।
ਨਹੀਂ, ਇੱਕ ਸਵਾਲ।